ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਖੜੇ ਹਾਂ ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਦੇ ਪਿੰਡ, ਜਿੱਥੇ ਕਿ ਜਾਗਰੂਕਤਾ ਹੀ ਸ਼ਕਤੀਕਰਨ ਹੈ। ਵਰਲਡ ਕੈਂਸਰ ਸੇਵਾ ਸੁਸਾਇਟੀ ਵੱਲੋਂ ਇੱਕ ਕੈਂਸਰ ਜਾਂਚ ਕੈਂਪ ਲਗਾਇਆ ਜਾ ਰਿਹਾ। ਇਹ ਕੈਂਪ ਦੇ ਵਿੱਚ ਕੈਂਸਰ ਦੀ ਜਾਂਚ ਅਤੇ ਜਾਣਕਾਰੀ ਲਈ ਫ੍ਰੀ ਸਹੂਲਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਕੈਂਸਰ ਅਵੇਅਰਨੈਸ ਲੀਫਲੈਟ ਅਤੇ ਲੈਕਚਰ, ਸ਼ੂਗਰ ਅਤੇ ਬੀਪੀ ਚੈੱਕਅਪ ਕੀਤਾ ਜਾਵੇਗਾ, ਡਾਕਟਰੀ ਜਾਂਚ ਅਤੇ ਸਲਾਹ, ਔਰਤਾਂ ਦੀ ਛਾਤੀ ਲਈ ਮੈਮੋਗ੍ਰਾਫੀ ਟੈਸਟ, ਔਰਤਾਂ ਦੀ ਬੱਚੇਦਾਨੀ ਲਈ ਪੈਪ ਸਮੀਅਰ ਟੈਸਟ, ਬੰਦਿਆਂ ਦੇ ਗਦੂਦਾਂ ਦੀ ਜਾਂਚ, ਬਲੱਡ ਕੈਂਸਰ ਦੀ ਜਾਂਚ, ਮੂੰਹ ਅਤੇ ਗਲੇ ਦੀ ਜਾਂਚ, ਹੱਡੀਆਂ ਦੀ ਜਾਂਚ ਲਈ ਟੈਸਟ, ਜਨਰਲ ਦਵਾਈਆਂ ਤੇ ਕੈਂਸਰ ਮਰੀਜ਼ਾਂ ਨੂੰ ਸਹੀ ਸਲਾਹ ਦਿੱਤੀ ਜਾਵੇਗੀ। ਸੋ ਇਹ ਜਿਹੜਾ ਕੈਂਪ ਆ, ਪਿੰਡ ਬੁਰਜ ਜਵਾਹਰ ਸਿੰਘ ਵਾਲਾ ਵਿਖੇ 1 ਸਤੰਬਰ 2024 ਨੂੰ ਲੱਗ ਰਿਹਾ। ਸੋ ਸਾਰੇ ਜਿੰਨੇ ਵੀ ਆਸ-ਪਾਸ ਦੇ ਪਿੰਡਾਂ ਦੇ ਤੰਦਰੁਸਤ ਵਿਅਕਤੀ ਆ, ਇਹ ਜਿਹੜਾ ਕੈਂਪ ਲਗਾਇਆ ਜਾ ਰਿਹਾ, ਇਹ ਇਕੱਲੇ ਕੈਂਸਰ ਦੇ ਮਰੀਜ਼ਾਂ ਵਾਸਤੇ ਨਹੀਂ, ਇਹ ਸਾਰੇ ਉਹਨਾਂ ਤੰਦਰੁਸਤ ਵਿਅਕਤੀਆਂ ਵਾਸਤੇ ਆ ਜਿਨ੍ਹਾਂ ਨੂੰ ਇਹ ਆ ਕੇ ਇਸ ਕੈਂਪ ਦੇ ਵਿੱਚ ਹਰ ਇੱਕ ਤੰਦਰੁਸਤ ਵਿਅਕਤੀ ਨੂੰ ਇਹ ਟੈਸਟ ਕਰਵਾਉਣੇ ਚਾਹੀਦੇ ਆ, ਤਾਂ ਕਿ ਜੋ ਜਿਹੜੀ ਅੱਜ ਕੈਂਸਰ ਦਾ ਵਰਗੀ ਮਹਾਮਾਰੀ, ਕੈਂਸਰ ਵਰਗਾ ਜਿਹੜਾ ਭਿਆਨਕ ਰੋਗ ਸਾਨੂੰ ਲੱਗ ਰਿਹਾ, ਫੈਲ ਰਿਹਾ, ਉਸ ਤੇ ਕਾਬੂ ਪਾਉਣ ਵਾਸਤੇ ਇਹ ਜਿਹੜੀ ਸੁਸਾਇਟੀ ਵੱਲੋਂ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਿਆ ਜਾ ਰਿਹਾ। ਤੋ ਜਿੰਨੇ ਵੀ ਤੰਦਰੁਸਤ ਵਿਅਕਤੀ ਆ, ਉਹ ਆਪਦੇ ਸਰੀਰਕ ਟੈਸਟ ਜ਼ਰੂਰ ਇੱਥੇ ਆ ਕੇ ਕਰਵਾਉਣ, ਤਾਂ ਕਿ ਜੋ ਸਾਨੂੰ ਜਿਹੜੀ ਬਿਮਾਰੀ ਸਾਡੇ ਅੰਦਰ, ਵਾਹਿਗੁਰੂ ਨਾ ਕਰੇ, ਉਹ ਪਲ ਰਹੀ ਆ, ਉਸ ਦਾ ਜਿਹੜੀ ਜਾਂਚ ਆ ਸਾਨੂੰ ਸ਼ੁਰੂ ਤੋਂ ਹੀ ਪਤਾ ਲੱਗ ਸਕੇ ਤੇ ਅਸੀਂ ਉਸ ਬਿਮਾਰੀ ਤੇ ਕਾਬੂ ਪਾ ਸਕੀਏ। ਸੋ ਸਾਰੇ ਮਰੀਜ਼ਾਂ ਨੂੰ 1 ਸਤੰਬਰ ਨੂੰ ਬੁਰਜ ਜਵਾਹਰ ਸਿੰਘ ਵਾਲਾ ਵਿਖੇ ਪਹੁੰਚ ਕੇ ਹਰ ਤੰਦਰੁਸਤ ਵਿਅਕਤੀ ਨੂੰ ਇਹ ਟੈਸਟ ਕਰਵਾਉਣੇ ਚਾਹੀਦੇ ਆ, ਤਾਂ ਕਿ ਜੋ ਅਸੀਂ ਜਿਹੜੀ ਬਿਮਾਰੀ ਫੈਲ ਰਹੀ ਆ, ਕੈਂਸਰ ਵਰਗਾ ਭਿਆਨਕ ਜਿਹੜਾ ਦੈਂਤ ਸਾਨੂੰ ਚੁੰਬੜਿਆ ਹੋਇਆ, ਉਸ ਤੇ ਅਸੀਂ ਕਾਬੂ ਪਾ ਸਕੀਏ। ਧੰਨਵਾਦ।